ਹਾਂਜੀ, ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਬਾਬਾ ਦੀਦਾਰ ਸਿੰਘ ਚੀਚਾ, ਯੂਥ ਵਿੰਗ ਚੇਅਰਮੈਨ ਪੰਜਾਬ। ਸਾਡੇ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਕੌਮੀ ਚੇਅਰਮੈਨ ਰਜਿਸਟਰਡ ਭਾਰਤ, ਜਿਨ੍ਹਾਂ ਦੇ ਹੁਕਮਾਂ ਅਨੁਸਾਰ ਅੱਜ ਪਿੰਡ ਝੰਡੇਰ ਵਿਖੇ ਦਫ਼ਤਰ ਖੋਲ੍ਹਿਆ ਗਿਆ ਵਾ। ਉਹਨਾਂ ਦੇ ਹੁਕਮਾਂ ਅਨੁਸਾਰ ਦਫ਼ਤਰ ਖੋਲ੍ਹਿਆ ਗਿਆ ਵਾ ਕਿ ਇੱਥੇ ਗਰੀਬ ਪਰਿਵਾਰਾਂ ਦੇ ਕੰਮ ਕੀਤੇ ਜਾਣਗੇ, ਧੀਆਂ ਭੈਣਾਂ ਦੇ ਕੰਮ ਕੀਤੇ ਜਾਣਗੇ। ਕਿਸੇ ਨੂੰ ਵੀ ਆਸੇ-ਪਾਸੇ ਜਾਣ ਦੀ ਲੋੜ ਨਹੀਂ ਹੈ। ਜੇ ਕਿਸੇ ਨੂੰ ਦਿਨ, ਰਾਤ, ਸਵੇਰੇ ਜਾਂ ਸ਼ਾਮੀ ਕਿਤੇ ਵੀ ਲੋੜ ਪੈਂਦੀ ਆ, ਸਾਡੇ ਲਖਵਿੰਦਰ ਸਿੰਘ ਝੰਡੇਰ ਜੀ ਨੇ, ਇਹ ਸਾਡੇ ਦਫ਼ਤਰ ਵਿੱਚ ਬੈਠਿਆ ਕਰਨਗੇ ਤੇ ਸਾਰਿਆਂ ਦੇ ਕੰਮ ਕਰਿਆ ਕਰਨਗੇ। ਕਿਤੇ ਵੀ ਜ਼ਰੂਰਤ ਪੈਂਦੀ ਆ, ਲਖਵਿੰਦਰ ਸਿੰਘ ਜੀ ਦਾ ਆਪਾਂ ਨੰਬਰ ਜਾਰੀ ਕਰ ਦੇਣਾ ਵਾ ਤੇ ਇਹਨਾਂ ਕੋਲ ਸਾਰੇ ਕੰਮ ਹੋਇਆ ਕਰਨਗੇ। ਲਖਵਿੰਦਰ ਸਿੰਘ ਜੀ ਔਰ ਉਹਨਾਂ ਦੀ ਪੂਰੀ ਸਮੁੱਚੀ ਟੀਮ ਇਹਨਾਂ ਦੇ ਨਾਲ ਨੇ। ਇਹਨਾਂ ਦੇ ਸਰਪੰਚ ਸਾਹਿਬ ਮੌਜੂਦਾ ਸਾਡੇ ਕੋਲ ਖੜ੍ਹੇ ਨੇ, ਉਹ ਵੀ ਇਹਨਾਂ ਦਾ ਸਹਿਯੋਗ ਕਰ ਰਹੇ ਨੇ ਬਹੁਤ ਜ਼ਿਆਦਾ। ਤੇ ਇਹ ਸਰਪੰਚ ਸਾਹਿਬ ਤੇ ਲਖਵਿੰਦਰ ਸਿੰਘ ਝੰਡੇਰ ਜੀ ਰਲ ਮਿਲ ਕੇ ਗਰੀਬ ਲੋਕਾਂ ਦੇ ਕੰਮ ਕਰਨ ਡਏ ਨੇ, ਕਰਦੇ ਰਹੇ ਤੇ ਕਰਦੇ ਰਹਿਣਗੇ। ਲੋਕਾਂ ਨੂੰ ਆਪਾਂ ਇਹੋ ਅਪੀਲ ਕਰਦੇ ਹਾਂ ਕਿ ਜੇ ਕਿਸੇ ਦਾ ਵੀ ਕੰਮ ਨਹੀਂ ਹੁੰਦਾ ਤੇ ਤੁਹਾਡੇ ਕੋਲ ਮੌਜੂਦਾ ਸਰਪੰਚ ਸਾਹਿਬ ਨੇ ਤੇ ਲਖਵਿੰਦਰ ਸਿੰਘ ਝੰਡੇਰ ਜੀ ਨੇ, ਤੁਹਾਨੂੰ ਕਿਤੇ ਵੀ ਦਿਨੇ ਰਾਤ ਲੋੜ ਪੈਂਦੀ ਹੈ ਤੇ ਤੁਸੀਂ ਇਹਨਾਂ ਨੂੰ ਆਵਾਜ਼ ਮਾਰੋ, ਇਹ ਤੁਹਾਡੇ ਨਾਲ ਜਾ ਕੇ ਕੰਮ ਕਰਵਾਉਣਗੇ।
ਸਰ ਜੀ, ਮੈਂ ਸਰਤਾਜ ਸਿੰਘ ਬਾਊ, ਪਿੰਡ ਝੰਡੇਰ ਤੋਂ ਮੌਜੂਦਾ ਸਰਪੰਚ ਹਾਂ। ਮੈਂ ਸਭ ਤੋਂ ਪਹਿਲਾਂ ਤੇ ਧੰਨਵਾਦ ਕਰਦਾ ਹਾਂ ਸਾਰੇ ਨਗਰ ਦਾ, ਜਿਨ੍ਹਾਂ ਨੇ 200 ਵੋਟ ਤੇ 181 ਵੋਟਾਂ ਤੇ ਇਹਨਾਂ ਸਾਰੇ ਪਰਿਵਾਰਾਂ ਨੇ ਸਾਨੂੰ ਵੋਟਾਂ ਪਾ ਕੇ ਤੇ ਸਾਡੀ ਪੰਚਾਇਤ ਬਣਾਈ ਆ। ਔਰ ਅਸੀਂ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ, ਬਿਨਾਂ ਕਿਸੇ ਗੱਲ ਤੋਂ ਤਕਰੀਬਨ 1.5 ਕਰੋੜ ਰੁਪਈਆ ਜਿਹੜਾ ਵਾ 7-8 ਮਹੀਨਿਆਂ 'ਚ ਅਸੀਂ ਪਿੰਡ ਲਿਆ ਕੇ ਲਾ ਚੁੱਕੇ ਹਾਂ। ਇੱਕ 38 ਲੱਖ ਰੁਪਈਆ ਅਸੀਂ ਸਰਕਾਰੀ ਹਾਈ ਸਕੂਲ ਝੰਡੇਰ ਤੇ ਲਾਇਆ ਵਾ, ਜਿੱਥੇ ਸਾਡੇ ਲੋੜਵੰਦ ਪਰਿਵਾਰਾਂ ਦੇ ਬੱਚੇ ਪੜ੍ਹਦੇ ਨੇ, ਕਿਉਂਕਿ ਜਿੰਨਾ ਚਿਰ ਗਰੀਬ ਪਰਿਵਾਰਾਂ ਨੂੰ ਐਜੂਕੇਸ਼ਨ ਨਹੀਂ ਮਿਲਦੀ, ਇਹਨਾਂ ਦੀ ਜਿਹੜੀ ਤਰੱਕੀ ਆ ਅੱਗੇ ਨਹੀਂ ਹੋ ਸਕਦੀ। 25-30 ਲੱਖ ਰੁਪਈਆ ਮੈਂ ਸਰਪੰਚ ਬਣਨ ਤੋਂ ਪਹਿਲੋਂ ਵੀ ਸਰਕਾਰੀ ਹਾਈ ਸਕੂਲ ਤੇ ਪ੍ਰਾਇਮਰੀ ਸਕੂਲ ਝੰਡੇਰ ਤੇ ਲਾਇਆ ਵਾ। ਇਹ ਬਾਲਮੀਕ ਸਮਾਜ ਦਾ ਦਫ਼ਤਰ ਖੁੱਲ੍ਹਾ ਵਾ। ਇਹ ਸਾਡੇ ਲੱਖਾ ਵੀਰ ਜੀ ਪ੍ਰਧਾਨ ਨੇ। ਇਹ ਲੱਖਾ ਵੀਰ ਜੀ ਜਿਹੜੇ ਨੇ, ਉੱਦਾਂ ਵੀ ਮੈਂ ਨਾ ਵੀ ਮੌਜੂਦ ਹੋਵਾਂ, ਇਹ ਗਰੀਬ ਪਰਿਵਾਰਾਂ ਨਾਲ ਖਲੋਂਦੇ ਆ ਰਾਤ ਦਿਨ। ਇਹਨਾਂ ਦੀ ਟੀਮ ਹੈ 20-25 ਬੰਦਿਆਂ ਦੀ। ਇਹ ਰਾਤ ਦਿਨ ਜਿੱਥੇ ਵੀ ਮੈਂ ਭਾਵੇਂ ਬਾਅਦ ਚ ਆਵਾਂ, ਇਹ ਸਭ ਤੋਂ ਪਹਿਲੋਂ ਜਾ ਕੇ ਗਰੀਬ ਪਰਿਵਾਰਾਂ ਨਾਲ ਖਲੋਂਦੇ ਆ ਤੇ ਪੂਰੀ ਲਗਨ ਨਾਲ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ, ਬਿਨਾਂ ਕਿਸੇ ਗੱਲ ਤੋਂ ਕੰਮ ਕਰਦੇ ਆ। ਔਰ ਸਾਨੂੰ ਆਸ ਆ ਕਿ ਇਹ ਸਾਰੇ ਭਰਾ ਇਸੇ ਤਰ੍ਹਾਂ ਹੀ ਰਾਤ ਦਿਨ ਆਪਣਾ ਕੰਮ ਛੱਡ ਕੇ ਜਿਹੜਾ ਵਾ ਗਰੀਬ ਪਰਿਵਾਰਾਂ ਨਾਲ ਖਲੋਂਦੇ ਆ। ਔਰ ਸਾਡੀ ਵੀ ਇਹਦੇ ਵਿੱਚ ਜਾਨ ਜਿਹੜੀ ਸੌਖੀ ਆ, ਕਿਉਂਕਿ ਇੱਕ ਮੋਤਬਰ ਜਿਹੜਾ ਵਾ ਕਿੰਨੇ ਕੁ ਕੰਮ ਪਿੰਡ ਦੇ ਸਾਂਭ ਸਕਦਾ। ਸਾਡਾ ਪੂਰਾ ਸਹਿਯੋਗ ਹਰ ਜਗ੍ਹਾ ਇਹ ਦਿੰਦੇ ਆ। ਸਾਡੇ ਬਲਾਕ ਸੰਮਤੀ ਮੈਂਬਰ ਕਿਸ਼ੋਰੀ ਸ਼ਾਹ ਦੇ ਬੇਟੇ ਵੀ ਆਏ ਨੇ, ਘੁੱਕੀ ਸ਼ਾਹ ਜੀ, ਭੋਲੂ ਸ਼ਾਹ ਜੀ ਵੀ ਆਏ ਨੇ। ਸਾਰੀ ਸਾਡੀ ਟੀਮ ਜਿਹੜੀ ਆ ਰਾਤ ਦਿਨ ਆਪਾਂ ਲੱਗੇ ਆ ਜੀ।